ਮੇਰੇ ਐਮਐਲਏ ਕੁਲੀਗ ਦਵਿੰਦਰ ਜੀ, ਲਾਡੀ ਜੀ ਔਰ ਅਮਨਦੀਪ ਜੀ, ਅ, ਜਿਸ ਤਰ੍ਹਾਂ ਤੁਸੀਂ ਤੁਹਾਨੂੰ ਪਤਾ ਹੈ ਕਿ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਅ, ਯੁੱਧ ਨਸ਼ੇ ਵਿਰੁੱਧ ਇਹ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਹਦਾ ਬੜਾ ਕਲੀਅਰ ਮੈਸੇਜ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਇੱਕ ਪੰਜਾਬੀ ਚ ਕਹਿੰਦੇ ਆ ਜੀ, ਅ, ਪੱਕੀ ਬੱਦਲਾਂ ਦੀ ਛਾਂ ਕੋਈ ਨਾ, ਹੁਣ ਪੰਜਾਬ ਵਿੱਚ ਨਸ਼ਿਆਂ ਦੀ ਮਾਂ ਕੋਈ ਨਾ। ਬੜਾ ਕਲੀਅਰ ਮੈਸੇਜ ਹੈ ਜੀ। ਕੋਈ ਕਿਸੇ ਕਿਸਮ ਦੀ ਜੋ ਪਹਿਲਾਂ ਸਿਆਸੀ ਪੁਸ਼ਤ ਪਨਾਹੀ ਹੁੰਦੀ ਸੀ, ਹੁਣ ਕੋਈ ਸਿਆਸੀ ਪੁਸ਼ਤ ਪਨਾਹੀ ਨਹੀਂ ਹੋਏਗੀ ਜੀ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਹੋਏਗਾ। ਔਰ ਜਿਹੜੇ ਬੰਦੇ ਨਸ਼ਾ ਕਰਦੇ ਆ, ਉਹਨਾਂ ਨਾਲ ਸਾਡੀ ਹਮਦਰਦੀ ਹੈ। ਉਹਦੇ ਵਾਸਤੇ ਅਸੀਂ ਜਿਹੜਾ ਮੇਰੀ ਅੱਜ ਦੀ ਵਿਜ਼ਿਟ ਹੈ, ਉਹਦਾ ਮਕਸਦ ਇਹ ਹੈ ਕਿ ਜੇ ਕਿਤੇ ਦਵਾਈ ਦਾ ਨਵਾਂ ਸੈਂਟਰ ਖੋਲ੍ਹਣ ਦੀ ਲੋੜ ਹੈ, ਜਿੱਥੇ ਲੋਕਾਂ ਨੂੰ ਦਵਾਈ ਨਹੀਂ ਮਿਲਦੀ, ਬੱਚੇ ਨਸ਼ਾ ਕਰਦੇ ਆ, ਉਹਨਾਂ ਨੂੰ ਕੋਈ ਦਿੱਕਤ ਆ ਰਹੀ ਹੈ, ਉਹ ਨਾ ਆਵੇ, ਤਾਂ ਕਿ ਉਹਨਾਂ ਨੂੰ ਦਵਾਈ ਮਿਲ ਜੇ। ਇਸ ਤੋਂ ਸਿਵਾਏ ਮੋਗੇ ਦੇ ਵਿੱਚ ਤਕਰੀਬਨ ਜਿਹੜੇ ਹੈਗੇ ਆ, ਅਸੀਂ ਕੋਸ਼ਿਸ਼ ਕਰਕੇ ਵੱਧ ਤੋਂ ਵੱਧ ਜਿਹੜੇ ਸੌ ਬੈੱਡ ਜਿਹੜੇ ਸੀਗੇ, ਉਹ ਡੀ ਐਡਿਕਸ਼ਨ ਵਾਸਤੇ, ਨਸ਼ਾ ਛੁਡਾਉਣ ਵਾਸਤੇ ਤੇ ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਅਸੀਂ ਜਿਹੜੇ ਸੀਗੇ ਉਹ ਅ, ਮਤਲਬ ਉਹਦੀ ਕਪੈਸਿਟੀ ਇਨਹਾਂਸ ਕਰਕੇ ਸੌ ਬੈੱਡ ਬਣਾਏ ਸੀ। ਪਹਿਲਾਂ ਪੰਜਾਹ ਦੇ ਕਰੀਬ ਸੀ, ਜਿਹਦੇ ਚ ਰੈੱਡ ਕਰਾਸ ਵੀ ਸੀ ਔਰ ਅ, ਸ- ਪੰਜਾਬ ਸਰਕਾਰ ਦਾ ਵੀ ਸੀ, ਤੇ ਉਹਨਾਂ ਨੂੰ ਉਹਨਾਂ ਦੀ ਕਪੈਸਿਟੀ ਵਧਾਈ ਹੈ ਜੀ। ਇਸ ਤੋਂ ਸਿਵਾਏ ਦੋ ਸੌ ਬੈੱਡ ਅਸੀਂ ਨਵੇਂ ਐਡ ਕਰਨ ਜਾ ਰਹੇ ਹਾਂ ਜੀ, ਅ, ਜਿਹੜੇ ਸਾਡੇ ਨਰਸਿੰਗ ਕਾਲਜਸ ਆ ਉਹਨਾਂ ਉਹਨਾਂ ਦੀ ਸਪੋਰਟ ਦੇ ਨਾਲ, ਤੇ ਉਹ ਅ, ਮਤਲਬ ਤਿੰਨ ਗੁਣਾ ਕਪੈਸਿਟੀ ਕਰ ਰਹੇ ਹਾਂ ਤਾਂ ਕਿ ਜਿਹੜੇ ਲੋਕਾਂ ਨੂੰ ਇਲਾਜ ਕਰੀਏ। ਜਿਹੜੇ ਬੰਦੇ ਨਸ਼ਾ ਕਰਨ ਵਾਲੇ ਆ, ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਭੇਜਣਾ, ਉਹਨਾਂ ਨੂੰ ਰਿਫਾਰਮ ਸੈਂਟਰ ਦੇ ਵਿੱਚ ਜਿੱਥੇ ਉਹਨਾਂ ਦਾ ਇਲਾਜ ਹੋਣਾ, ਤੇ ਉਹਨਾਂ ਨੂੰ ਉਹਦੇ ਨਾਲ ਨਾਲ ਉੱਥੇ ਅਸੀਂ ਸਕਿੱਲ ਡਿਵੈਲਪਮੈਂਟ ਕਰ ਰਹੇ ਹਾਂ ਜੀ, ਵੀ ਬੰਦੇ ਨੂੰ ਜਿਹੜਾ ਟੀਕਾ ਲਾਉਂਦਾ, ਉਹਨੂੰ ਪਹਿਲਾਂ ਗੋਲੀਆਂ ਤੇ ਫਿਰ ਗੋਲੀਆਂ ਛਡਾ ਕੇ ਕੋਈ ਨਾ ਕੋਈ ਕੰਮ ਸਿਖਾ ਕੇ ਉਹਨੂੰ ਕੰਮ ਤੇ ਲਗਾਉਣਾ। ਸਕਿੱਲ ਡਿਵੈਲਪਮੈਂਟ ਦੇ centre, in house skill development ਦੇ ਸੈਂਟਰ ਬਣ ਰਹੇ ਆ ਜੀ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਅਰਵਿੰਦ ਕੇਜਰੀਵਾਲ ਜੀ ਦੀ ਵਿਜ਼ਨ ਹੈ। ਉਹਦੇ ਵਾਸਤੇ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਜੀ। ਤੇ ਅ, ਇਹਦੇ ਨਾਲ ਨਾਲ ਜੀ ਜਿਹੜੇ ਬੰਦੇ ਨਸ਼ਾ ਵੇਚਣ ਵਾਲੇ ਆ, ਉਹਨਾਂ ਤੇ ਪੂਰੀ ਸਖਤੀ ਆ, ਪੁਲਿਸ ਕਰ ਰਹੀ ਆ, ਉਹਨਾਂ ਤੇ ਪੂਰੀ ਸਖਤੀ ਕੀਤੀ ਜਾਏਗੀ। ਔਰ ਇਹਦਾ ਸਬੂਤ ਵੀ ਸਾਹਮਣੇ ਆਇਆ ਕਿ ਪਹਿਲਾਂ ਡਰੋਨ ਤੋਂ ਨਸ਼ਾ ਤੁਸੀਂ ਪਾਕਿਸਤਾਨ ਤੋਂ ਆਂਦਾ ਸੀ ਬਹੁਤ, ਹੁਣ ਇਹ ਹੋ ਗਿਆ ਵੀ ਸੱਤਰ ਪਰਸੈਂਟ ਘਟ ਗਿਆ ਉਹ। ਹਾਲਾਤ ਇਹ ਇੱਥੋਂ ਤੱਕ ਆ ਗਏ ਕਿ ਜਿਹੜੀ ਉਹ ਡਰੋਨ ਤੇ ਸੁੱਟ ਵੀ ਜਾਂਦੇ, ਕੋਈ ਚੱਕਣ ਨਹੀਂ ਜਾਂਦਾ। ਉਹਨੂੰ ਪਤਾ ਹੁੰਦਾ ਵੀ ਜੇ ਮੈਂ ਚੱਕਣ ਗਿਆ ਤਾਂ ਮੇਰੇ ਗਿੱਟੇ ਮੇਰੇ ਗਿੱਟੇ ਸੇਕੇ ਜਾਣੇ ਆ। ਮਤਲਬ ਉਹਨਾਂ ਦਾ ਕੋਈ ਚੱਕਣ ਵਾਲਾ ਨਹੀਂ ਰਹਿ ਗਿਆ, ਕੋਈ ਖਰੀਦਣ ਵਾਲਾ ਨਹੀਂ ਰਹਿ ਗਿਆ। ਔਰ ਅਸੀਂ ਜਿਹੜੀ ਗਵਰਨਮੈਂਟ ਦੀ ਕਪੈਸਿਟੀ ਆ, ਉਹਨੂੰ ਵਧਾ ਰਹੇ ਹਾਂ। ਪੰਜਾਬ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਜਿਹੜੀ ਨਵੇਂ ਨਵੀਆਂ ਫੈਸਿਲਿਟੀਜ਼ ਆ, ਅਸੀਂ ਜਿੱਦਾਂ ਮੈਂ ਕਿਹਾ ਵੀ ਦੋ ਸੌ ਇੱਥੇ ਐਡ ਕਰ ਰਹੇ ਹਾਂ। ਲੁਧਿਆਣੇ ਦੇ ਵਿੱਚ ਦੋ ਮੈਡੀਕਲ ਕਾਲਜ ਬਣ ਰਹੇ ਆ, ਤਿੰਨ ਸੌ ਬੈੱਡ ਉਹਨਾਂ ਨੇ ਦਿੱਤੇ ਆ। ਇੱਕ ਹੋਮਿਓਪੈਥੀ ਕਾਲਜ ਬੰਦ ਪਿਆ ਸੀ, ਸੌ ਉਹਨਾਂ ਨੇ ਦੇ ਦਿੱਤਾ, ਸੌ ਡੀਐਮਸੀ ਦਾ, ਪੰਜ ਸੌ ਜਿਹੜਾ ਹੈਗਾ ਉਹ ਅ, ਸੀਐਮਸੀ ਦਾ। ਇਸੇ ਤਰ੍ਹਾਂ ਜਿਹੜਾ ਨਰਸਿੰਗ ਕਾਲਜ ਵਾਲਿਆਂ ਨੇ ਤਕਰੀਬਨ ਤਕਰੀਬਨ ਇੱਕ ਸੌ ਅੱਸੀ ਨੱਬੇ, ਸੋ ਸੱਤ ਸੌ ਬੈੱਡ ਦੀ ਕਪੈਸਿਟੀ ਜਿਹੜੀ ਆ ਲੁਧਿਆਣੇ ਵਿੱਚ ਇਨਹਾਂਸ ਕਰ ਰਹੇ ਆ। ਸਾਰੇ ਪੰਜਾਬ ਦੇ ਵਿੱਚ ਤਕਰੀਬਨ ਪੰਜ ਹਜ਼ਾਰ ਤੋਂ ਜ਼ਿਆਦਾ ਜਿਹੜੀ ਨਵੀਂ ਫੈਸਿਲਿਟੀ ਅਸੀਂ ਐਡ ਕਰ ਰਹੇ ਹਾਂ। ਇੰਡਸਟਰੀ ਨਾਲ, ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ, ਬੱਚਿਆਂ ਵਾਸਤੇ ਜਿਹੜਾ ਹੈਗਾ, ਜਿਹੜੇ ਕੋਈ ਐਨਰਜੀ ਡਰਿੰਕਸ ਵੇਚਦੇ ਆ ਜਾਂ ਕੋਈ ਵੇਪਿੰਗ ਜਾਂ ਆਨਲਾਈਨ ਜਿਹੜੇ ਫਾਰਮੇਸੀਜ਼ ਆ, ਉਹਦੇ ਵਾਸਤੇ ਮੈਂ ਜੇਪੀ ਨੱਡਾ ਜੀ ਨੂੰ ਮਿਲ ਕੇ ਆਇਆ ਕਿ ਉਹਨਾਂ ਦੀ ਰੈਗੂਲੇਟ ਰੈਗੂਲੇਟ ਕਰੋ ਉਹਨਾਂ ਨੂੰ, ਉਹਨਾਂ ਤੇ ਵੀ ਐਕਸ਼ਨ ਕਰ ਰਹੇ ਆ, ਕਿਉਂਕਿ ਜਿਹੜੇ ਜਿਹੜੇ ਡਰੱਗ ਪੈਡਲਰ ਆ, ਉਹ ਬੱਚਿਆਂ ਨੂੰ ਟਾਰਗੇਟ ਕਰ ਰਹੇ ਆ ਤੇ ਅਸੀਂ ਬੱਚਿਆਂ ਨੂੰ ਪ੍ਰੋਟੈਕਟ ਕਰਨ ਵਾਸਤੇ ਉਹਨਾਂ ਦੇ ਪੇਰੈਂਟਸ ਨਾਲ ਮਿਲ ਕੇ, ਇਸੇ ਤਰ੍ਹਾਂ ਜਿਹੜੇ ਸਾਡੇ ਪਾਰਟੀ ਨੇ, ਜਿਹੜੇ ਸਾਡੇ ਨੈਸ਼ਨਲ ਕਨਵੀਨਰ ਨੇ, ਉਹਨਾਂ ਨੇ ਇੱਕ ਸਟਰਕਚਰ ਬਣਾ ਕੇ ਜਿਹੜੀਆਂ ਜਿਹੜੀਆਂ ਨਸ਼ ਪਿੰਡਾਂ ਦੇ ਵਿੱਚ ਜਿਹੜੀਆਂ ਡਿਫੈਂਸ ਕਮੇਟੀਆਂ ਬਣਾਈਆਂ ਜਾ ਰਹੀਆਂ, ਯੂਥ ਦੀਆਂ ਕਮੇਟੀਆਂ ਬਣਾਈ ਜਾ ਰਹੀਆਂ, ਸਾਰੇ ਡਰੱਗ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਦੇ ਸੈਂਟਰ ਦੇ ਨਾਲ ਇੱਕ ਨਾਰਕੋਟਿਕ ਅਨੋਨਿਮਸ ਔਰ ਇੱਕ ਅਲਕੋਹਲਿਕ ਅਨੋਨਿਮਸ ਸਪੋਰਟ ਗਰੁੱਪ ਬਣਾਏ ਜਾ ਰਹੇ ਆ ਬੱਚਿਆਂ ਵਾਸਤੇ, ਜਿਹੜੇ ਬੰਦੇ ਨਸ਼ਾ ਕਰਦੇ ਸੀ ਛੱਡ ਗਏ, ਜਾਂ ਜਿਹੜਾ ਹੈਲਦੀ ਯੂਥ ਹੈ ਜਿਹੜਾ ਕਿ ਚਾਹੁੰਦਾ ਕਿ ਪੰਜਾਬ ਨਸ਼ਾ ਮੁਕਤ ਹੋਵੇ, ਉਹਨਾਂ ਦੇ ਨਾਲ ਮਿਲ ਕੇ ਉਹਨਾਂ ਵਾਸਤੇ ਸਪੋਰਟ ਗਰੁੱਪ ਹੈ। ਉਹਨਾਂ ਦੇ ਨਾਲ ਮੀਟਿੰਗ ਕਰਦੇ ਆ, ਉਹਨਾਂ ਦੀ ਫੈਮਿਲੀਜ਼ ਨੂੰ ਸਪੋਰਟ ਕਰਦੇ ਆ ਔਰ ਉਹਨਾਂ ਨੂੰ ਜਿਹੜਾ ਹੈਗਾ ਉਹ ਜਿਹੜੇ ਨਸ਼ਾ ਕਰਦੇ ਆ, ਜਿਹੜੇ ਟੀਕੇ ਲਾਉਂਦੇ ਆ, ਉਹਨਾਂ ਨੂੰ ਸਾਡੇ ਕੋਲ ਲੈ ਕੇ ਆ ਰਹੇ ਆ ਉਹ ਔਰ ਉਹਨਾਂ ਨੂੰ ਉੱਥੇ ਦਾਖਲ ਕਰਵਾ ਰਹੇ ਆ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੀ ਫੈਮਿਲੀ ਨੂੰ ਸਪੋਰਟ ਕਰ ਰਹੇ ਆ ਤੇ ਅਸੀਂ ਵੀ ਫੈਮਿਲੀ ਕਾਉਂਸਲਿੰਗ ਕਰ ਰਹੇ ਆ ਤੇ ਜਿੰਨੇ ਸਾਡੇ ਪ੍ਰਾਈਵੇਟ ਡਾਕਟਰਸ ਹੈਗੇ ਆ, ਉਹਨਾਂ ਨੂੰ ਅਸੀਂ ਇੰਪੈਨਲ ਕਰ ਰਹੇ ਆ। ਇਹ ਸਾਰਾ ਜਿਹੜਾ ਇਹਦੀ ਫੰਡਿੰਗ ਹੈ, ਉਹ ਪੰਜਾਬ ਸਰਕਾਰ ਕਰ ਰਹੀ ਆ। ਤੇ ਇਹ ਸਾਡਾ ਇੱਕ ਜਿਹੜਾ ਇਹ ਹੈਗਾ ਸਾਡਾ ਜਿਹੜਾ ਯੁੱਧ ਨਸ਼ੇ ਵਿਰੁੱਧ, ਉਹਦੇ ਜਿਹੜੇ ਮੇਨ ਕੰਪੋਨੈਂਟ ਹੈ ਕਿ ਜਿਹੜਾ ਨਸ਼ਾ ਕਰਦਾ ਉਹਨੂੰ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਤੇ ਲਾਣਾ, ਤੇ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਇੱਥੋਂ ਭਜਾਣਾ ਹੈ ਤੇ ਜਾਂ ਉਹਨੂੰ ਬੰਦਾ ਬਣਾਉਣਾ। ਇਹ ਦੋ ਗੱਲਾਂ ਹੈਗੀਆਂ ਤੇ ਹੁਣ ਪੁਸ਼ਤ ਪਨਾਹੀ ਖਤਮ ਹੈ। ਇਹ ਦੂਜਾ ਜਿਹੜਾ ਸਾਡਾ ਦੂਜਾ ਮੇਰਾ ਜਿਹੜਾ ਵਿਜ਼ਿਟ ਦਾ ਮੰਤਵ ਹੈ, ਉਹ ਹੈਗਾ ਕਿ ਜਿਹੜੇ ਡੈਂਗੂ, ਮਲੇਰੀਆ, ਚਿਕਨਗੁਨੀਆ ਔਰ ਜਿਹੜੀਆਂ ਡਾਇਰੀਅਲ ਡਿਜ਼ੀਜ਼ਸ ਹੈ, ਚਾਹੇ ਉਹ ਹੈਪੇਟਾਈਟਸ ਹੋਵੇ, ਕੋਲਰਾ ਹੋਵੇ, ਜਿੰਨੀਆਂ ਡਾਇਰੀਅਲ ਡਿਜ਼ੀਜ਼ਸ ਆ, ਉਹਦੇ ਵਾਸਤੇ ਇੱਕ ਕੋਆਰਡੀਨੇਸ਼ਨ ਕਮੇਟੀਆਂ ਬਣਾਈਆਂ, ਨਸ਼ਿਆਂ ਵਾਸਤੇ ਵੀ, ਉਹਦੇ ਵਾਸਤੇ ਵੀ। ਉਹਦਾ ਕੀ ਕੰਮ ਹੈ ਕਿ ਜੇ ਜਿਹੜੇ ਤੁਹਾਡੇ ਵਾਟਰ ਸਪਲਾਈ ਸੈਨੀਟੇਸ਼ਨ ਦੇ ਆ, ਉਹ ਪਾਣੀ ਦੇ ਸੈਂਪਲ ਟੈਸਟ ਕਰਦੇ ਆ। ਸ਼ਹਿਰਾਂ 'ਚ ਜਿਹੜੀ ਅਰਬਨ ਲੋਕਲ ਬਾਡੀਜ਼ ਆ, ਮਿਊਨਿਸਪਲ ਕਾਰਪੋਰੇਸ਼ਨ ਕਰਦੀ ਆ, ਔਰ ਜਿਹੜੇ ਪੰਚਾਇਤੀ ਡਿਪਾਰਟਮੈਂਟ ਵਾਲੇ ਆ ਤੇ ਇਹ ਅਰਬਨ ਲੋਕਲ ਬਾਡੀਜ਼ ਵਾਲੇ ਆ, ਫੋਗਿੰਗ ਇਹ ਕਰਦੇ ਆ। ਜੇ ਕਿਤੇ ਕੋਈ ਪ੍ਰੋਬਲਮ ਹੋ ਜਾਂਦੀ ਆ, ਫਿਰ ਹੈਲਥ ਡਿਪਾਰਟਮੈਂਟ ਵੀ ਕਰਦਾ, ਜੇ ਸਪਲੀਮੈਂਟ ਕਰਨਾ ਪਵੇ ਤੇ ਹੈਲਥ ਡਿਪਾਰਟਮੈਂਟ ਵੀ ਚੈੱਕ ਕਰਦਾ। ਜਿਹੜੇ ਪਾਣੀ ਦੇ ਸੈਂਪਲ ਫੇਲ ਹੁੰਦੇ ਆ, ਫਿਰ ਉਹਦੀ ਹੁਣ ਪੂਰੀ ਜਾਂਚ ਹੁੰਦੀ ਆ ਕਿ ਕਿਉਂਕਿ ਸੋਰਸ ਕਲੀਨ ਹੁੰਦਾ, ਜ਼ਮੀਨ ਦੇ ਨੀਚੋਂ ਪਾਣੀ ਜਿਹੜਾ ਡੂੰਘਾ ਆ ਰਿਹਾ, ਅਜੇ ਵੀ ਠੀਕ ਆ ਰਿਹਾ, ਉਹ ਉਹਦੀ ਮਿਕਸਿੰਗ ਕਿੱਥੇ ਹੋ ਰਹੀ ਆ, ਫਿਰ ਸੀਵਰੇਜ ਦੀ ਪੂਰੀ ਜਾਂਚ ਹੁੰਦੀ ਆ, ਉਹ ਲੱਭ ਕੇ ਫਾਲਟ ਉਹਨੂੰ ਠੀਕ ਕੀਤਾ ਜਾਂਦਾ ਤਾਂ ਕਿ ਜਿਹੜਾ ਵਾਰੀ-ਵਾਰੀ ਨਹੀਂ ਤਾਂ ਬਹੁਤ ਸਾਰੀਆਂ ਬਸਤੀਆਂ ਹੈਗੀਆਂ ਜਿੱਥੇ ਹਰ ਸਾਲ ਜਦੋਂ ਬਰਸਾਤ ਆਉਂਦੀ ਆ ਤੇ ਉੱਥੇ ਜਿਹੜਾ ਹੈਗਾ ਮਤਲਬ ਦਸਤ ਰੋਗ ਦੀ ਜਿਹੜਾ ਹੈਗਾ ਉਹ ਕਦੇ ਪੰਜਾਹ ਕਦੇ ਸੌ ਮਰੀਜ਼ ਆਉਂਦੇ ਹੁੰਦੇ ਸੀ। ਤੇ ਪਿਛਲੀ ਵਾਰੀ ਸਾਡੀ ਡੇਂਗੂ ਦੀ ਰਿਡਕਸ਼ਨ ਸੀ ਪੰਜਾਹ ਪਰਸੈਂਟ, ਇਸ ਵਾਰੀ ਸਾਡਾ ਟਾਰਗੇਟ ਹੈ ਅੱਸੀ ਪਰਸੈਂਟ।
ਉਹ ਅਸੀਂ ਇਸ ਤਰ੍ਹਾਂ ਕਰਦੇ ਆ ਵੀ ਜਿੰਨੇ ਸਾਡੇ ਕੋਲੇ ਪੈਰਾਮੈਡਿਕਸ ਦੇ ਸਟੂਡੈਂਟਸ ਆ, ਚਾਹੇ ਨਰਸਿੰਗ ਦੇ ਆ, ਫਿਜ਼ੀਓਥੈਰੇਪੀ ਦੇ ਆ, ਫਾਰਮੇਸੀ ਦੇ ਆ, ਉਹਨਾਂ ਨੂੰ ਮਾਸਟਰ ਟ੍ਰੇਨਰ ਔਰ ਜਿਹੜੇ ਦੂਜੇ ਬਾਕੀ ਦੇ ਜਿਹੜੇ ਸਾਰੇ ਹੈਗੇ ਆ, ਜਿਹੜੇ ਟੀਚਰਸ ਆ, ਆਂਗਨਵਾੜੀ ਵਰਕਰਸ ਆ, ਆਸ਼ਾ ਵਰਕਰਸ ਆ, ਉਹਨਾਂ ਨੂੰ ਐਜ਼ ਜਿਹੜੇ ਹੈਗੇ ਆ ਉਹ ਲਾਰਵਾ ਦੀ ਆਇਡੈਂਟੀਫਿਕੇਸ਼ਨ ਕਰਾ ਕੇ ਕਿ ਡੇਂਗੂ ਕਿੱਥੇ ਬਰੀਡ ਕਰਦਾ, ਫਰਿੱਜ ਦੀ ਟਰੇ ਦੇ ਨੀਚੇ ਜਾਂ ਜਿਹੜੀ ਫਰਿੱਜ ਦੇ ਨੀਚੇ ਟਰੇ ਹੁੰਦੀ ਪਾਣੀ ਵਾਲੀ ਉਹਦੇ ਵਿੱਚ, ਜਾਂ ਜਿਹੜਾ ਤੁਹਾਡਾ ਘਰ ਦੇ ਕੂਲਰ ਹੁੰਦਾ ਠੰਡੀ ਹਵਾ ਵਾਲਾ ਉਹਦੇ ਵਿੱਚ, ਜਾਂ ਪੰਛੀਆਂ ਲਈ ਕਟੋਰੇ ਰੱਖਦੇ ਆ, ਜਾਂ ਕੋਈ ਕੰਸਟਰਕਸ਼ਨ ਸਾਈਟ ਆ, ਜਾਂ ਕੋਈ ਠੀਕਰਾ ਸੁੱਟਿਆ ਹੋਇਆ, ਜਾਂ ਕੋਈ ਟਾਇਰ ਸੁੱਟਿਆ ਹੋਇਆ ਟਾਇਰਾਂ ਵਾਲੀਆਂ ਦੁਕਾਨਾਂ ਦੇ ਉੱਤੇ, ਉਹ ਸਾਰਾ ਉਹਨਾਂ ਨੂੰ ਆਇਡੈਂਟੀਫਾਈ ਕਰਾਉਂਦੇ ਆ। ਜਿਹੜੇ ਓਵਰਹੈਡ ਟੈਂਕਸ ਆ ਕਵਰਡ ਹੋਣੇ ਚਾਹੀਦੇ ਆ, ਉਹਦੇ 'ਚ ਨਾ ਕਰੇ। ਸੋ ਇਹ ਸਾਰਾ ਜਿਹੜਾ ਐਜੂਕੇਸ਼ਨਲ ਕੈਂਪੇਨ ਦੇ ਨਾਲ ਜਿਹੜਾ ਹੈਗਾ ਉਹ ਸਾਡਾ ਟਾਰਗੇਟ ਹੈ ਕਿ ਅਸੀਂ ਅੱਸੀ ਪਰਸੈਂਟ ਰਿਡਕਸ਼ਨ ਕਰਾਂਗੇ। ਇਹ ਨਾ ਮੈਂ ਮੈਨੂੰ ਖੁਦ ਹੈਰਾਨੀ ਹੋਈ ਹੈ ਕਿ ਇੰਨੇ ਜ਼ਿਆਦਾ ਸੀਗੇ। ਮੈਨੂੰ ਕੁਛ ਆਈਡੀਆ ਤਾਂ ਸੀਗਾ ਕਿਉਂਕਿ ਸਾਡੇ ਬਹੁਤ ਸਾਰੇ ਐਨ ਆਰ ਆਈ ਆ ਜਿਨ੍ਹਾਂ ਦਾ ਵੀ- ਜਿਨ੍ਹਾਂ ਨੂੰ ਵੀਜ਼ਾ ਮਿਲ ਗਿਆ। ਕਿਸੇ ਦਾ ਬਾਪੂ ਨਸ਼ਾ ਕਰਦਾ ਸੀ, ਉਹ ਜਮ੍ਹਾਂ ਕਰਾ ਜਾਂਦੇ ਆ, ਕਿਸੇ ਦਾ ਮੁੰਡਾ ਨਸ਼ਾ ਕਰਦਾ ਸੀ, ਉਹਨੂੰ ਜਮ੍ਹਾਂ ਕਰਾ ਜਾਂਦੇ ਸੀ। ਉਹ ਸਾਰੇ ਪੰਜਾਬ 'ਚ ਅਸੀਂ ਬੰਦ ਕਰ ਰਹੇ ਹਾਂ। ਤੁਸੀਂ ਬਿਲਕੁਲ ਜਿਹੜਾ ਮੈਂ ਪਹਿਲਾਂ ਦੱਸਿਆ ਸੀਗਾ ਕਿ ਪਹਿਲਾਂ ਸਾਡੇ ਕੋਲੇ ਸੌ ਦੀ ਕਪੈਸਿਟੀ ਅਸੀਂ ਕੀਤੀ ਸੀ ਸਰਕਾਰੀ ਸੈਕਟਰ 'ਚ, ਹੁਣ ਅਸੀਂ ਦੋ ਸੌ ਬੈੱਡ ਹੋਰ ਕਰ ਰਹੇ ਹਾਂ ਪ੍ਰਾਈਵੇਟ ਸੈਕਟਰ ਦੀ ਕੋਆਪਰੇਸ਼ਨ ਦੇ ਨਾਲ। ਉਹਨਾਂ ਨੂੰ ਅਸੀਂ ਪੇ ਕਰਾਂਗੇ ਪਰ ਬੈੱਡ, ਜਿਹਦੇ ਵਿੱਚ ਏਅਰ ਕੰਡੀਸ਼ਨਡ ਉਹਨਾਂ ਨੇ ਮਤਲਬ ਸਾਫ ਸੁਥਰੇ ਬੈੱਡਸ, ਏਅਰ ਕੰਡੀਸ਼ਨ ਫੈਸਿਲਿਟੀ ਔਰ ਵਧੀਆ ਨਿਊਟ੍ਰੀਸ਼ੀਅਸ ਖਾਣਾ, ਜਿਹਦੇ ਵਿੱਚ ਫਰੂਟਸ ਵੀ ਹੋਣਗੇ, ਸਬਜ਼ੀਆਂ ਵੀ ਹੋਣਗੀਆਂ। ਪਲੱਸ ਜਿਹੜਾ ਹੈਗਾ ਕਿ ਜਿੰਨੇ ਜਿੱਥੇ ਜਿੱਥੇ ਜੇ ਦਸ ਬੈੱਡ ਹੋਣ ਨਾ, ਉਹਦੇ 'ਚ ਤੁਸੀਂ ਸਕਿੱਲ ਡਿਵੈਲਪਮੈਂਟ ਕੀ ਕਰੋਗੇ? ਹੁਣ ਇੱਕ ਤੁਹਾਡੇ ਜਿਵੇਂ ਬਾਬੇ ਕੇ ਆ, ਅ, ਜਿਹੜਾ ਦੌਧਰ ਦੇ ਵਿੱਚ ਹੈ ਮੇਰਾ ਖਿਆਲ, ਉਹਨਾਂ ਨੇ ਡੇਢ ਸੌ ਬੈੱਡ। ਇਸੇ ਤਰ੍ਹਾਂ ਜਿਹੜਾ ਅ, ਸੰਤ ਦਰਬਾਰਾ ਸਿੰਘ ਹੈ, ਉਹਨਾਂ ਨੇ ਪੰਜਾਹ ਬੈੱਡ। ਉੱਥੇ ਅਸੀਂ ਇਨ ਹਾਊਸ ਜਿਹੜਾ ਹੈਗਾ ਉਹ ਸਕਿੱਲ ਡਿਵੈਲਪਮੈਂਟ ਕਰਾਵਾਂਗੇ, ਚਾਹੇ I T I ਵਾਲੇ ਜੋ ਬੱਚੇ ਕਰਨਾ ਚਾਹਣਗੇ, ਚਾਹੇ ਨਿਊ ਏਜ ਦੇ ਵਿੱਚ ਹੋਣ, ਏ ਆਈ ਬੇਸਡ ਹੋਵੇ, ਅਕਾਊਂਟਿੰਗ ਦਾ ਹੋਵੇ, ਕੋਈ ਟਰੈਕਟਰ ਮਕੈਨਿਕ ਦਾ ਜਾਂ ਇਲੈਕਟ੍ਰੀਸ਼ੀਅਨ ਦਾ ਹੋਵੇ, ਇਲੈਕਟ੍ਰੀਸ਼ੀਅਨ, ਪਲੰਬਿੰਗ ਔਰ ਕਿਚਨ ਗਾਰਡਨਿੰਗ, ਕੁਛ ਇੱਕ ਸਕਿੱਲ ਅਸੀਂ ਸਾਰਿਆਂ ਨੂੰ ਸਿਖਾਉਣਾ ਚਾਹੁੰਦੇ ਹਾਂ। ਠੀਕ ਹੈ ਜੀ। ਇਸ ਤੋਂ ਸਿਵਾਏ ਕੋਈ ਅ, ਕੋਈ ਬੇਕਰੀ ਦਾ ਜਾਂ ਕੋਈ ਹੋਰ ਕੋਈ ਫੂਡ ਦਾ, ਫੂਡ ਕਰਾਫਟ ਦਾ ਕੋਈ ਜਿਹੜਾ ਕੋਈ ਡਿਪਲੋਮਾ ਕਰਨਾ ਚਾਹੁੰਦਾ ਜਾਂ ਕੋਰਸ ਕਰਨਾ ਚਾਹੁੰਦਾ, ਉਹ ਆਪਣਾ ਢਾਬਾ ਖੋਲ੍ਹ ਲੇ, ਕੱਲ੍ਹ ਨੂੰ ਕੁਛ ਹੋਰ ਕਰ ਲੇ, ਉਹਨੂੰ ਕੋਈ ਨਾ ਕੋਈ ਸਾਡੀ ਕੋਸ਼ਿਸ਼ ਹੈ ਉਹਨਾਂ ਨੂੰ ਕੰਮ ਕਰਾ ਕੇ। ਜਿਵੇਂ ਖੇਤੀਬਾੜੀ ਦੇ ਹੈਗੇ ਆ, ਜਿਹੜੀ ਹਾਈ ਵੈਲਿਊ ਐਗਰੀਕਲਚਰ ਹੈਗੀ ਆ, ਇਹਦੇ 'ਚ ਦੋ ਲੱਖ ਤੋਂ ਲੈ ਕੇ ਪੱਚੀ ਲੱਖ ਤੱਕ ਦਾ ਜਿਹੜਾ ਲੋਨ ਮਿਲ ਜਾਂਦਾ ਤੇ ਉਹਦੇ ਚੋਂ ਸਬਸਿਡੀ ਵੀ ਆ, ਤੇ ਜਿਹੜੇ ਕੋਈ ਖੇਤੀਬਾੜੀ ਨਾਲ ਸੰਬੰਧਿਤ ਉਹ ਕਰ ਸਕਦੇ ਆ, ਜਾਂ ਕੋਈ ਜਿਹੜਾ ਕੋਈ ਕੰਪਿਊਟਰ ਸਿੱਖ ਕੇ ਕਰ ਸਕਦਾ, ਜਾਂ ਜਿਹੜੀ ਜਿਹੜੀ ਇੰਡਸਟਰੀ ਆ, ਇੰਡਸਟਰੀ ਨੂੰ ਪਲੰਬਰ ਚਾਹੀਦੇ ਆ, ਇੰਡਸਟਰੀ ਨੂੰ ਫਿਟਰ ਚਾਹੀਦੇ ਆ, ਉਹਨਾਂ ਨੂੰ ਮਕੈਨਿਕ ਚਾਹੀਦੇ ਆ, ਜੋ ਇੰਡਸਟਰੀ ਕਹੇਗੀ ਉਹ ਉਹਨਾਂ ਨੂੰ ਦੱਸ ਦਿੰਦੇ ਵੀ ਆਹ ਸਕਿੱਲ ਅਵੇਲੇਬਲ ਹੈ, ਤੁਸੀਂ ਦੱਸੋ ਇਹਦੇ ਵਿੱਚੋਂ ਕੀ ਕਰਨਾ। ਸੋ ਇਸ ਤਰ੍ਹਾਂ ਕਰ ਰਹੇ ਹਾਂ ਜੀ। ਮੋਗੇ ਦੀ ਰਿਕੁਆਇਰਮੈਂਟ ਆਈ ਹੈ ਜੀ, ਅ, ਪੰਜ ਸੈਂਟਰ ਦੀ ਆਈ ਆ। ਉਹ ਅ, ਅਸੀਂ ਨਾ ਹੁਣ ਅ, ਮਤਲਬ ਪੁਲਿਸ ਤੇ ਹੈਲਥ ਡਿਪਾਰਟਮੈਂਟ ਸਾਰੇ ਮਿਲ ਕੇ ਕੰਮ ਕਰਦੇ ਆ। ਅਸੀਂ ਦੇਖ ਰਹੇ ਹਾਂ ਵੀ ਜੇ ਕਿਸੇ ਸੈਂਟਰ 'ਚ ਪੰਜ ਸੌ ਬੰਦੇ ਆਉਂਦੇ ਆ ਤੇ ਪੰਜ ਸੌ ਆਉਂਦੇ ਕਿੱਥੋਂ ਆ? ਸਪੋਜ਼ ਕਿਸੇ ਪਿੰਡ ਦੇ ਵਿੱਚੋਂ ਸੌ, ਪੰਜ ਸੱਤ ਪਿੰਡਾਂ 'ਚ ਸੌ ਬੰਦੇ ਹੈਗੇ ਆ, ਤੇ ਉੱਥੇ ਅਸੀਂ ਸੈਂਟਰ ਖੋਲ੍ਹ ਰਹੇ ਹਾਂ ਜਿੱਥੇ ਜਿਹੜਾ ਨੀਅਰੈਸਟ ਹੈਲਥ ਇੰਸਟੀਟਿਊਸ਼ਨ ਆ ਉੱਥੇ ਦਵਾਈਆਂ ਗੋਲੀ ਮਿਲਣ ਲੱਗ ਜਾਏਗੀ। ਲੇਕਿਨ ਅ, ਇਹਦੇ ਨਾਲ ਨਾਲ ਜੇ ਜਿਹੜਾ ਬੰਦਾ ਟੀਕੇ ਲਾਉਂਦਾ, ਜੇ ਉਹ ਗੋਲੀ ਲੈਣ ਲੱਗ ਜੇ, ਹਾਰਮ ਰਿਡਕਸ਼ਨ ਹੋ ਗਈ, ਉਹਨੂੰ ਘੱਟੋ ਘੱਟ ਕਾਲਾ ਪੀਲੀਆ ਨਹੀਂ ਹੋਊਗਾ, ਘੱਟ ਉਹਨੂੰ ਐਚ I we AIDS ਨਹੀਂ ਹੋਏਗਾ ਜਾਂ ਹੋਰ ਕੋਈ ਬਿਮਾਰੀ ਨਹੀਂ ਲੱਗੇਗੀ ਜਿਹੜੀ ਖੂਨ ਨਾਲ ਫੈਲਦੀ ਆ। ਦੂਜਾ ਕੰਮ ਹੈ ਕਿ ਕੋਈ ਬੰਦਾ ਗੋਲੀ ਖਾਂਦਾ ਲੇਕਿਨ ਆਪਣਾ ਕੰਮ ਕਰਦਾ, ਆਪਣਾ ਟੱਬਰ ਪਾਲ ਲਿਆ, ਉਹ ਵੀ ਪਹਿਲੀ ਸਕਸੈਸ ਹੈ ਉਹ। ਤੀਜੀ ਗੱਲ ਹੈ ਵੀ ਅਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਹਾਂ ਕਿ ਤੁਸੀਂ ਇਹ ਵੀ ਛੱਡ ਦਿਓ।
ਉਹਦੇ ਦੋ ਹੀ ਤਰੀਕੇ ਆ ਜੀ। ਜਾਂ ਤਾਂ ਅਸੀਂ ਤਾਂ ਉਹਨੂੰ ਕੰਮ ਨਾਲ ਜੋੜ ਰਹੇ ਹਾਂ, ਕਰਮ ਨਾਲ ਜੋੜ ਰਹੇ ਹਾਂ ਅਸੀਂ ਉਹਨੂੰ ਕਿ ਕੋਈ ਕੋਈ ਕੰਮ ਸਿੱਖ ਲਓ ਤੇ ਇਹਨੂੰ ਹੌਲੀ ਹੌਲੀ ਛੱਡ ਦਿਓ, ਉਹਨੂੰ ਗੋਲੀ ਨੂੰ ਵੀ ਛੱਡ ਦਿਓ, ਤੇ ਜਾਂ ਧਰਮ ਨਾਲ ਜੋੜ ਦਿਓ। ਮਤਲਬ ਕੋਈ ਮੈਂ ਕਿਸੇ ਪਾਰਟਿਕੂਲਰ ਰਿਲੀਜਨ ਦੀ ਨਹੀਂ ਕਰਦਾ, it's a very positive addiction. ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਜੇ ਉਹਨੂੰ ਚੜ੍ਹ ਜਾਏ ਉਹ ਚੜ੍ਹ ਜਾਂਦੀ ਹੈ। ਦੇਖੋ, ਇਹਦੇ 'ਚ ਨਾ ਮਤਲਬ ਮੈਂ ਕਹਿੰਦਾ ਕੋਈ ਐਕਸੈਪਸ਼ਨ ਹੋ ਸਕਦੀ ਹੈ ਉਹਦੀ। ਅਸੀਂ ਉਹਨੂੰ ਮੋਨੀਟਰਿੰਗ ਬਹੁਤ ਸਟ੍ਰਿਕਟ ਕਰ ਰਹੇ ਹਾਂ ਉਹਦੀ। ਉਹਦੇ 'ਚ ਪਹਿਲਾਂ ਅਸੀਂ ਇਹ ਕਰਦੇ, ਜਦੋਂ ਬੰਦਾ ਨਵਾਂ ਆਉਂਦਾ ਸਾਡੇ ਕੋਲੇ, ਉਹਨੂੰ ਸਵੇਰੇ ਸ਼ਾਮੀ ਦੋ ਟਾਈਮ ਆਉਣਾ ਪੈਂਦਾ ਜੀ। ਇਹ ਮੋਸਟਲੀ ਨਾ ਲੇਬਰਰ ਹੁੰਦੇ ਆ, ਉਹਨਾਂ ਨੇ ਦਿਹਾੜੀ ਤੇ ਜਾਣਾ, ਫਿਰ ਦਿਹਾੜੀ ਤੇ ਆਉਣਾ, ਪਹਿਲਾਂ ਸੈਂਟਰ ਖੋਲ੍ਹਣ ਦੀ ਵੇਟ ਕਰੇਗਾ ਉਹ। ਤੇ ਜਦੋਂ ਸਾਡੇ ਕੋਲੇ ਸਾਨੂੰ ਸਾਨੂੰ ਪਤਾ ਲੱਗ ਜਾਏ ਵੀ ਬੰਦਾ ਇਹ ਕ੍ਰਾਈਮ ਨਹੀਂ ਕਰ ਰਿਹਾ ਔਰ ਕੋਈ ਮਾੜਾ ਕੰਮ ਨਹੀਂ ਕਰਦਾ, ਹੁਣ ਜਿਹੜਾ ਉਹਨੂੰ ਅਸੀਂ ਗੋਲੀ ਹਫ਼ਤੇ ਦੀ ਵੀ ਦਿੰਦੇ ਹਾਂ। ਲੇਕਿਨ ਉਹਦੇ 'ਚ ਜਿਹੜੀ ਜਿਹੜੀ ਜਿਹੜਾ ਤੁਹਾਡੇ ਵਾਲਾ ਬੜਾ ਵੈਲਿਡ ਪੁਆਇੰਟ ਹੈ, ਅਸੀਂ ਹੁਣ ਇਹ ਕਹਿ ਤਾ ਵੀ ਜੇ ਤੁਸੀਂ ਗੋਲੀ ਵੇਚਦੇ ਫੜੇ ਗਏ ਨਾ ਜੀ, ਤੁਸੀਂ ਸਾਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ, ਫਿਰ ਗੋਲੀ ਵੀ ਬੰਦ ਹੋ ਜਾਏਗੀ ਜੀ, ਮੁੱਲ ਲੈਣੀ ਪਏਗੀ ਜਿੱਥੇ ਜਾ ਕੇ ਲਓਗੇ। ਫ੍ਰੀ ਵਾਲੀ ਗੋਲੀ ਬੰਦ ਹੋ ਜਾਏਗੀ, ਫ੍ਰੀ ਬਿਜਲੀ ਵੀ ਨਹੀਂ ਮਿਲੇਗੀ, ਫਿਰ ਕੋਈ ਸਰਕਾਰੀ ਸਹਾਇਤਾ ਨਹੀਂ ਮਿਲੇਗੀ ਜੇ ਤੁਸੀਂ ਮਾੜਾ ਕੰਮ ਕਰਦੇ ਫੜੇ ਗਏ, ਜੇ ਗੋਲੀ ਵੇਚਦੇ ਫੜੇ ਗਏ। ਨਸ਼ਾ ਵੇਚਣ ਵਾਲਿਆਂ ਤੇ ਪੂਰੇ ਸਖਤ ਹੈ ਜੀ। ਦੇਖੋ, ਇਹਦੇ 'ਚ ਨਾ ਕੁਛ ਇੱਕ ਈ ਐਨ ਟੀ ਦੀਆਂ ਫੈਸਿਲਿਟੀਆਂ ਜਿਹੜੀਆਂ ਹੈਗੀਆਂ ਉਹ ਮੈਡੀਕਲ ਕਾਲਜ 'ਚ ਅਵੇਲੇਬਲ ਆ ਨਾ ਜੀ। ਜੇ ਕੋਕਲੀਅਰ ਟ੍ਰਾਂਸਪਲਾਂਟ ਕਰਨਾ, ਕੁਛ ਇੱਕ ਫੈਸਿਲਿਟੀ ਜਿਹੜੀਆਂ ਮੈਡੀਕਲ ਕਾਲਜ ਜਿਹੜੀਆਂ ਹੋਣਗੀਆਂ। ਇੱਥੇ ਜਿਹੜਾ ਈ ਐਨ ਟੀ ਸਰਜਨ ਹੋਏਗਾ ਵੀ ਉਹ ਬੇਸਿਕ ਸਰਜਰੀ ਤਾਂ ਕਰ ਦੇਗੀ, ਟੌਨਸਲਸ ਦੀ ਕਰਤੀ, ਦੂਜੀ ਕਰਤੀ। ਰੈਫਰਲ ਇੰਸਟੀਚਿਊਟਸ ਦਾ ਰੋਲ ਰਹੇਗਾ, ਲੇਕਿਨ ਸਾਡੀ ਕੋਸ਼ਿਸ਼ ਹੈ ਕਿ ਡਿਸਟ੍ਰਿਕਟ ਹਸਪੀਟਲ ਦੇ ਉੱਤੇ ਸਾਰੀਆਂ ਸਹੂਲਤਾਂ, ਜਿਹੜੇ ਸਾਰੇ ਸਪੈਸ਼ਲਿਸਟ ਹੋਣ। ਉਹ ਸਾਡੇ ਕੋਲ ਇੱਕ ਕਲੀਨਿਕਲ ਸਾਈਕੋਲੋਜਿਸਟ ਮੈਡੀਕਲ ਕਾਲਜਾਂ ਵਿੱਚ ਨਹੀਂ ਸੀ, ਹੁਣ ਮੈਂ ਰੱਖਿਆ, ਪਹਿਲੀ ਵਾਰੀ ਰੱਖਿਆ ਮੈਂ। ਉਹਨਾਂ ਨੂੰ ਵੀ ਪੀਜੀਆਈ ਵੈਂਟੀਲੇਟਰ ਦੀ ਕੋਈ ਕਮੀ ਨਹੀਂ ਹੈ, ਪੰਜਾਬ 'ਚ ਵੈਂਟੀਲੇਟਰ ਬਹੁਤ ਪਏ ਆ। ਇਹਦੇ ਵਾਸਤੇ ਮੈਂ ਪਟਿਆਲੇ ਸ਼ੁਰੂ ਹੋ ਗਿਆ ਜੀ, ਇਹ ਮੋਹਾਲੀ ਸ਼ੁਰੂ ਹੋ ਗਿਆ, ਹੁਣ ਲੁਧਿਆਣੇ ਸ਼ੁਰੂ ਕੀਤਾ ਮੈਂ। ਇਹਦੇ 'ਚ ਸਟਾਫ ਦੀ ਜਿਹੜੀ ਟ੍ਰੇਨਿੰਗ ਹੈ ਨਾ ਆਈ ਸੀ ਯੂ ਦੇ ਵਿੱਚ, ਉਹ ਕਰਨੀ ਹੈ। ਇਹਦੇ ਵਾਸਤੇ ਜਿਵੇਂ ਇਹਨਾਂ ਕੋਲੇ ਨਰਸਿੰਗ ਸਟੂਡੈਂਟਸ ਆਉਂਦੀਆਂ, ਡਾਕਟਰ ਤਾਂ ਓਨੇ ਨਹੀਂ ਹੈ, ਲੇਕਿਨ ਅਸੀਂ ਜਦੋਂ ਨਰਸਿੰਗ ਸਟੂਡੈਂਟਸ ਨੂੰ ਪੂਰੀ ਟ੍ਰੇਨਿੰਗ।